ਕਿ ਇਹ ਕਾਰਜ ਅੱਜ ਤੁਹਾਡੇ ਸਾਰਿਆਂ ਦੀ ਝੋਲੀ 'ਚ ਪਿਆ ਹੈ। 3-4 ਮਹੀਨੇ ਹੋ ਗਏ ਜੋ ਸਾਡੀ ਕਮੇਟੀ ਹੈ ਘਰ ਘਰ ਜਾ ਕੇ, ਇਹ ਦਫ਼ਤਰਾਂ 'ਚ ਬਹਿ ਕੇ ਮੈਂਬਰ ਨਹੀਂ ਬਣੇ, ਇਹ ਘਰ ਘਰ ਜਾ ਕੇ, ਕੋਈ ਐਸਾ ਕਸਬਾ ਨਹੀਂ ਜਿੱਥੇ ਸਾਡੀ ਕਮੇਟੀ ਨਾ ਗਈ ਹੋਵੇ, ਉੱਥੇ ਦੀ ਮੈਂਬਰਸ਼ਿਪ ਕੀਤੀ ਗਈ ਹੈ। ਔਰ ਇਹ ਮੁਬਾਰਕ ਸਥਾਨ ਹੈ, ਜਿਸ ਸਥਾਨ ਤੇ ਅੱਜ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਜਿਸ ਅਕਾਲੀ ਫੂਲਾ ਸਿੰਘ ਨੂੰ ਕੌਮ ਅੱਜ ਵੀ ਯਾਦ ਕਰਦੀ ਹੈ, ਉਸ ਸਥਾਨ ਤੋਂ ਇਹ ਸ਼ੁਰੂਆਤ ਹੋ ਰਹੀ ਹੈ। ਔਰ ਮੈਨੂੰ ਯਕੀਨ ਹੈ ਜੋ ਵੀ ਕਾਰਜ ਇਸ ਸਥਾਨ ਤੋਂ ਆਰੰਭ ਹੋਏਗਾ, ਇਹ ਸਾਰਥਕ ਹੋਏਗਾ ਔਰ ਕੌਮ ਦੀ ਜੋ ਵਿਗੜੀ ਸਵਾਰਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਇਸ ਨੂੰ ਗੁਰੂ ਬਰਕਤ ਕਰਕੇ, ਰਹਿਮ ਕਰਕੇ ਕਾਮਯਾਬੀ ਬਖਸ਼ੇਗਾ। ਔਰ ਜਿਸ ਅਕਾਲ ਤਖਤ ਦੀ ਅੱਜ ਬੜੇ ਭੈੜੇ ਸਮੇਂ ਚੋਂ ਗੁਜ਼ਰਨ ਦਾ ਇੱਕ ਸਮਾਂ ਬਣਿਆ ਹੈ, ਉਸ ਅਕਾਲ ਤਖਤ ਤੇ ਸਿੰਘ ਸਾਹਿਬ ਵਰਗੀ ਇੱਕ ਰੂਹ, ਅਕਾਲੀ ਫੂਲਾ ਸਿੰਘ ਜੀ ਵਰਗੀ ਰੂਹ ਇੱਕ ਅੱਜ ਜੇ ਕਾਇਮ ਹੋ ਜਾਏ ਤੇ ਕੌਮ ਦਾ ਬਹੁਤ ਵਿਗੜਿਆ ਸੰਵਰ ਸਕਦਾ ਹੈ। ਤਾਂ ਮੈਂ ਇਹ ਸਮਝਦਾ ਇਹ ਇੱਕ ਇਤਿਹਾਸਕ ਕਰਮ ਹੈ, ਇੱਕ ਇਤਿਹਾਸ ਆਪਣੇ ਆਪ ਨੂੰ ਅੱਜ ਮੁੜ ਸਿਰਜ ਰਿਹਾ ਹੈ। ਸਮਾਂ ਉਹ ਵੀ ਸੀ ਜਦ ਮਿਸਲਾਂ 'ਚ ਬਟੀ ਹੋਈ ਕੌਮ ਭਰਾ ਮਾਰੂ ਜੰਗ ਸਿਖਰਾਂ ਤੇ, ਮਹਾਰਾਜਾ ਰਣਜੀਤ ਸਿੰਘ ਜੀ ਮਹਾਰਾਜਰੀ ਦਾ ਸਮਾਂ ਵੀ ਬਣਿਆ। ਮਹਾਂ ਸਿੰਘ ਦੇ ਦੁਸਹਿਰੇ ਤੇ ਵਿਉਂਤ ਬਣਾਈ ਗਈ ਮਿਸਲਾਂ ਦੀ ਕਿ ਅੱਜ ਇਸ ਬਾਰਕ ਰਣਜੀਤ ਸਿੰਘ ਨੂੰ ਕਤਲ ਕਰ ਦਿੱਤਾ ਜਾਣਾ। ਜਿਸ ਗੁਰੂ ਨਾਨਕ ਦੇ ਦਰ ਕਰਕੇ ਮੇਰੇ ਵਰਗੇ ਕੀੜਿਆਂ ਨੂੰ ਮਾਣ ਮਿਲਦਾ ਹੈ, ਉਸ ਸਥਾਨ ਤੇ, ਉਸ ਊਨਾ ਸਾਹਿਬ ਦੀ ਧਰਤੀ ਤੇ ਬੀਬੀ ਰਾਜ ਕੌਰ ਜਾ ਕੇ ਸਾਰੀ ਦਾਸਤਾਨ ਬਾਬਾ ਸਾਹਿਬ ਸਿੰਘ ਦੇ ਮਹਾਰਾਜ ਚਰਨਾਂ ਵਿੱਚ ਭੇਂਟ ਕੀਤੀ। ਭੇਂਟ ਕਰਨ ਤੋਂ ਉਪਰੰਤ ਸਾਰਾ ਦੁਖਾਂਤ ਸੁਣਾਇਆ ਤੇ ਬਾਬਾ ਜੀ ਨੇ ਉੱਤਰ ਦਿੱਤਾ, ਜਿਨ੍ਹਾਂ ਨਾਲ ਬੁੱਢਾ ਦਲ, ਤਰਨਾ ਦਲ ਦੇ 14,000 ਜੁਝਾਰੂ ਸਿੰਘਾਂ ਦਾ ਇਤਿਹਾਸ ਵਿੱਚ ਜ਼ਿਕਰ ਹੈ ਜੋ ਬਾਬਾ ਜੀ ਨਾਲ ਹੋਇਆ ਕਰਦੇ ਸੀ। ਔਰ ਕਿਸੇ ਨੇ ਬੜੀ ਵੱਡੀ ਗੱਲ ਲਿਖੀ ਹੈ ਕਿ ਬਾਬਾ ਜੀ ਨੇ ਉਸ ਸਮੇਂ ਤੇ, ਜਦ ਮੀਰ ਮੰਨੂ ਦੇ ਸਮੇਂ ਤੇ ਜਦ ਸਿੱਖ ਜੰਗਲਾਂ 'ਚ ਮਿਲਦੇ ਸਨ ਤਾਂ ਜੇ ਕੋਈ ਸਿੱਖ ਬਣ ਜਾਏ ਤਾਂ ਉਹਨੂੰ ਕਤਲ ਕਰ ਦਿੱਤਾ ਜਾਂਦਾ ਸੀ। ਉਸ ਸਮੇਂ ਤੇ ਇਹਨਾਂ ਜੁਝਾਰੂ ਸਿੰਘਾਂ ਨੇ ਨਾਲ ਜਾ ਕੇ ਮਾਲਵੇ ਦੀ ਧਰਤੀ ਤੋਂ ਮੂਧੀ ਪਈ ਸਿੱਖੀ ਦੀ ਸੋਚ ਨੂੰ ਮੁੜ ਸਰਜੀਵਤ ਵੀ ਕੀਤਾ ਸੀ। ਤੇ ਮਾਤਾ ਦੇ ਜੋਦੜੀ ਤੇ ਬਾਬਾ ਜੀ ਉਸ ਦੁਸਹਿਰੇ ਤੇ ਗਏ। ਬੜੀ ਸ਼ਕਤੀ ਦੀ ਖੇਡ ਸੀ ਗੁਰਮੁਖ ਪਿਆਰੇ। ਅੱਜ ਵੀ ਕੌਮ ਇਕੱਤਰ ਕਰਨ ਤੋਂ ਅਸੀਂ ਬਾਹਰ ਨਹੀਂ ਜਾਣਾ, ਅਸੀਂ ਕੌਮ ਵੀ ਇਕੱਠੀ ਕਰਨੀ। ਉਸ ਸਮੇਂ ਤੇ ਬਾਬਾ ਜੀ ਨੇ ਉਸ ਧਰਤੀ ਤੇ ਜਾਣਾ ਹੋਇਆ ਔਰ ਸਿੱਖ ਸਰਦਾਰ ਤਲਵਾਰਾਂ ਕੱਢ ਕੇ ਆਏ ਕਿ ਸਾਡੇ ਦੁਸ਼ਮਣ ਨੂੰ ਸਾਡੇ ਹਵਾਲੇ ਕੀਤਾ ਜਾਏ। ਪਰ ਮੈਂ ਤੇ ਇਹ ਸਮਝਦਾ, ਉਹ ਬਾਬਾ ਸਾਹਿਬ ਸਿੰਘ ਆਪ ਨਹੀਂ ਹੋ ਸਕਦੇ, ਉਹ ਦਸਮ ਪਿਤਾ ਆਪ ਹੋ ਸਕਦੇ ਨੇ। ਕੌਮ ਇਕੱਠੀ ਕਰਨੀ ਕੋਈ ਖੇਡ ਨਹੀਂ ਸੀ। ਤਲਵਾਰਾਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ ਔਰ ਬਾਬਾ ਜੀ ਹੁਕਮ ਕਰਦੇ ਨੇ ਕਿ ਭਾਈ, ਇਹਨਾਂ ਦੇ ਕੈਂਠੇ ਲਾਹੋ ਸਾਰਿਆਂ ਦੇ। ਸਿੱਖ ਸਰਦਾਰ ਕੈਂਠੇ ਪਾਉਂਦੇ ਸੀ। ਕੈਂਠੇ ਢਾਲੇ ਗਏ ਔਰ ਢਾਲ ਕੇ ਇੱਕ ਕੈਂਠਾ ਬਣਾ ਕੇ ਛੋਟੇ ਜਿਹੇ ਰਣਜੀਤ ਸਿੰਘ ਨੂੰ ਮੰਜੇ ਦੇ ਥੱਲਿਓਂ ਕੱਢ ਕੇ ਉਹਦੇ ਗਲੇ 'ਚ ਪਾ ਕੇ ਕੈਂਠਾ, ਹੁਕਮ ਲਾ ਦਿੱਤਾ ਕਿ ਸਾਰੇ ਗਹਿਣੇ ਭੰਨ ਕੇ ਇੱਕ ਹੰਸ ਕਰਾਇਆ ਔਰ ਕੌਮ ਨੇ ਸੀਸ ਝੁਕਾਇਆ। ਔਰ ਮਹਾਰਾਜਾ ਸਿੰਘ ਦੀ ਮੁੱਢਲੀ ਜ਼ਿੰਦਗੀ ਬਾਬਾ ਜੀ ਦੀ ਅਰਦਲ 'ਚ ਬੀਤੀ। ਫਿਰ 11-12 ਸਾਲ ਦੀ ਉਮਰ 'ਚ ਜਾ ਕੇ ਸੁੱਖ ਸਿੱਖ, ਜੋ ਇਤਿਹਾਸ ਹੈ, ਲੰਬਾ ਇਤਿਹਾਸ ਸੰਸਾਰ ਤੇ ਵਾਪਰਿਆ। ਫਿਰ ਉਹ ਸਮਾਂ ਵੀ ਆਇਆ ਤੇ 1801 ਵਿਸਾਖੀ ਵਾਲੇ ਦਿਹਾੜੇ ਮਹਾਰਾਜਾ ਰਣਜੀਤ ਸਿੰਘ ਰਾਜ ਤਿਲਕ ਦੇਣ ਦੀ ਵੀ ਗੱਲ ਚੱਲੀ। ਤੇ ਉਸ ਵਕਤ ਵੀ ਗੁਰਸਿੱਖਾਂ ਨੇ ਕਿਹਾ ਕਿ ਮਹਾਰਾਜ, ਅੱਜ ਖਾਲਸੇ ਨੂੰ ਲਾਹੌਰ ਦੇ ਤਖਤ ਤੇ ਬਿਠਾ ਕੇ ਤਿਲਕ ਦੀ ਰਸਮ ਅਦਾ ਕੀਤੀ ਜਾਏ। ਇੱਕ ਬਹੁਤ ਵੱਡਾ ਕੌਮੀ ਘਾਟਾ ਹੈ। ਅੱਜ ਪ੍ਰਿੰਸੀਪਲ ਸਤਵੀਰ ਸਿੰਘ ਜੀ ਅੱਜ ਸੰਸਾਰ ਵਿੱਚ ਨਹੀਂ ਹਨ। ਉਹਨਾਂ ਦੇ ਜ਼ੁਬਾਨ ਤੋਂ ਮੈਂ ਬਚਨ ਸੁਣੇ ਨੇ, ਉਹ ਇੱਕ ਪੁਸਤਕ ਦਾ ਵੀ ਪ੍ਰਯੋਜਨ ਕਰ ਰਹੇ ਸਨ, ਪਰ ਦਾਤੇ ਨੂੰ ਕੁਝ ਹੋਰ ਹੁਕਮ ਸੀ, ਦੁਨੀਆ ਤੋਂ ਕੂਚ ਕਰ ਗਏ। ਉਹ ਲਿਖਤਾਂ ਮਹਾਂ ਉਹਨਾਂ ਦੀਆਂ ਲੱਭ ਰਹੇ ਆ, ਕਿਤੇ ਮਿਲ ਜਾਣ। ਉਹਨਾਂ ਦੇ ਮੁਖ ਤੋਂ ਬਚਨ ਸਨ ਕਿ ਜਦ ਸਿੱਖਾਂ ਨੇ ਆਵਾਜ਼ ਮਾਰੀ ਕਿ ਮਹਾਰਾਜ ਲਾਹੌਰ ਦੇ ਤਖਤ ਤੇ ਬਿਠਾਇਆ ਜਾਏ, ਤੇ ਬਾਬਾ ਜੀ ਕੜਕਦੀ ਜ਼ੁਬਾਨ 'ਚ ਬੋਲੇ, ਖਾਲਸਾ ਜੀ, ਤੁਹਾਡਾ ਰਾਜਨ ਕੇ ਮਹਾਰਾਜ ਅੱਜ ਵੀ ਮੌਜੂਦ ਹੈ। ਇਸ ਤਖਤ ਤੇ ਜੇ ਕੋ ਬਿਰਾਜੇਗਾ, ਇਹ ਤਖਤ ਤੇ ਜੋ ਬਿਰਾਜੇਗਾ, ਤਾਂ ਕੇਵਲ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਏਗਾ। ਔਰ ਪਹਿਲੀ ਮਰਤਬਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਿੰਬੋਲਿਕ ਤਿਲਕ ਦਿੱਤਾ ਗਿਆ ਮਹਾਰਾਜਾ ਰਣਜੀਤ ਸਿੰਘ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾ ਕੇ, ਔਰ ਨਾਲ ਖਿਤਾਬ ਦਿੱਤਾ ਗਿਆ, ਜਿਸ ਖਿਤਾਬ ਤੇ ਸਾਡੇ ਆਗੂਆਂ ਨੂੰ ਪਹਿਰਾ ਦੇਣਾ ਚਾਹੀਦਾ, ਬਾ ਫਜ਼ਲ ਅਕਾਲ, ਖਾਦਮੇ ਕੌਮ, ਵਾਲੀਏ ਖਾਲਸਾ ਸਰਕਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਔਰ ਜਦ ਤੱਕ ਕੌਮ ਦਾ ਖਾਦਮ ਬਣਿਆ, ਦਰਰੇ ਖੈਬਰ ਤੋਂ ਲੈ ਕੇ ਦਿੱਲੀ ਦੀ ਹੱਦਾਂ ਤੱਕ ਉਹ ਰਾਜ ਜਿਸ ਨੂੰ ਅੱਜ ਵੀ ਕੌਮ ਯਾਦ ਕਰਦੀ ਹੈ।
ਮੇਰੇ ਕਹਿਣ ਤੋਂ ਭਾਵ ਹੈ ਕਿ ਅਸੀਂ ਅੱਜ ਇੱਕ ਉਹ ਵੱਡਾ ਕਾਰਜ ਆਰੰਭ ਕਰ ਰਹੇ ਹਾਂ। ਅਸੀਂ ਆਪਣਾ ਇੱਕ ਰਣਜੀਤ ਕਾਇਮ ਕਰਨਾ ਹੈ ਅੱਜ, ਜਿਸ ਦੀ ਅਗਵਾਈ ਵਿੱਚ ਵਿਗੜੀ ਕੌਮ ਦੀ ਸਵਾਰੀ ਜਾਣੀ ਹੈ। ਔਰ ਇਸ ਕਾਰਜ ਨੂੰ ਅਗਾਂਹ ਲਿਜਾਣ ਦੇ ਲਈ ਸਾਡੇ ਮਾਨਯੋਗ ਬੇਅੰਤ ਸ਼ਖਸੀਅਤਾਂ ਇਸ ਦਰਬਾਰ 'ਚ ਹਾਜ਼ਰ ਨੇ, ਡੈਲੀਗੇਟ ਨੇ, ਬੜਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਆਹ ਹਿਮਾਚਲ ਦੀ ਧਰਤੀ ਛੋਟੀ ਜਿਹੀ ਧਰਤੀ ਹੈ ਨਾ ਸਾਡੀ, ਉਸ ਧਰਤੀ ਵੱਲ ਸਾਡਾ ਕੋਈ ਧਿਆਨ ਨਹੀਂ। ਗੁਰਸਿੱਖ ਵਸਦੇ ਨੇ, ਪਾਉਂਟਾ ਸਾਹਿਬ ਵੀ ਬਾਹਰ ਹੈ, ਮੰਡੀ ਦਾ ਇਲਾਕਾ ਵੀ ਬਾਹਰ ਹੈ, ਰਵਾਲਸਰ ਵਰਗੀ ਧਰਤੀ ਵੀ ਬਾਹਰ ਹੈ, ਇਤਿਹਾਸਕ ਸਥਾਨ ਸਭ ਬਾਹਰ ਨੇ। ਪਰ ਛੋਟੀ ਜਿਹੀ ਇੱਕ ਸੀਟ ਸਾਨੂੰ ਪ੍ਰਾਪਤ ਹੋਈ ਹੈ, ਉੱਥੇ ਵੀ 3-4 ਹਜ਼ਾਰ ਅਕਾਲੀ ਦਲ ਦੇ ਬੱਚਿਆਂ ਨੇ ਮਿਲ ਕੇ ਮਿਹਨਤ ਕਰਕੇ ਮੈਂਬਰਸ਼ਿਪ ਪ੍ਰਦਾਨ ਕੀਤੀ ਹੈ। ਸਮਾਂ ਜ਼ਿਆਦਾ ਨਾ ਲਿਆ ਜਾਏ। ਇਸ ਪਾਕ ਪਵਿੱਤਰ ਸਮੇਂ ਤੇ ਜੋ ਅਗਲੀ ਕਾਰਵਾਈ ਹੈ, ਔਰ ਇੱਕ ਮੇਰੀ ਸੰਖਿਪਤ ਸ਼ਬਦਾਂ 'ਚ ਮੇਰੀ ਇੱਕ ਬੇਨਤੀ ਹੈ ਕਿ ਕੋਈ ਜਲਦੀ ਕਾਹਲੀ ਵਿੱਚ ਕੋਈ ਅਹੁਦੇ ਨਾ ਹਾਲੀ ਬਣਾਏ ਜਾਣ, ਇਹਨਾਂ ਨੂੰ ਥੋੜ੍ਹਾ ਸੰਕੋਚ ਕੀਤਾ ਜਾਏ। ਕੇਵਲ ਅੱਜ ਪ੍ਰਧਾਨਗੀ ਦੀ ਰਸਮ ਅਦਾ ਕਰਕੇ ਤੇ ਅਕਾਲੀ ਦਲ ਖੜ੍ਹਾ ਕਰਕੇ ਔਰ ਜਿਹੜੀਆਂ ਆਪਣੀਆਂ ਅਹੁਦੇਦਾਰੀਆਂ ਨੂੰ ਦੇਣਾ ਨਾ ਅਸੀਂ, ਇਹਨਾਂ ਨੂੰ ਅਸੀਂ ਮਿਲ ਸਿਰ ਜੋੜ ਕੇ, ਮਿਲ ਬੈਠ ਕੇ 5-7 ਦਿਨ ਲਾਓ, ਬੈਠ ਕੇ ਯੋਗ ਸ਼ਖਸੀਅਤਾਂ ਦੀ ਲੋੜ ਹੈ ਭਾਈ ਗੁਰਮੁਖ ਪਿਆਰਿਓ, ਬਣਾਉਣ ਨੂੰ ਕਿਸੇ ਨੂੰ ਬਣਾ ਦਿਓ, ਯੋਗ ਸ਼ਖਸੀਅਤਾਂ ਨੂੰ ਬਣਾਇਆ ਜਾਏ। ਇਸ ਲਈ ਥੋੜ੍ਹਾ ਸਾਨੂੰ ਪਿੱਛੇ ਹਟ ਕੇ ਇਸ ਕਾਰਜ ਵਿੱਚ ਚੱਲਣਾ ਚਾਹੀਦਾ ਹੈ ਕਿ ਬੇਅੰਤ ਗੁਰੂ ਕੇ ਲਾਲ, ਗੁਰੂ ਕੇ ਸਿੱਖ ਭਾਵੇਂ ਸਾਡੇ ਨਾਲ ਨਹੀਂ ਹਨ, ਭਾਵੇਂ ਦੂਸਰੇ ਪਾਸੇ ਬੈਠ ਸਾਡੇ ਨਾਲ ਸੰਪਰਕ ਵਿੱਚ ਹਨ। ਇਹ ਸੰਦੇਸ਼ ਮੈਨੂੰ ਮਹਾਂਪੁਰਸ਼ਾਂ ਵੱਲੋਂ ਵੀ ਮਿਲਿਆ। ਮੇਰੇ ਅਤੀ ਸਤਿਕਾਰਤ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ ਵੀ ਅੱਜ ਆਉਣਾ ਸੀ। ਕੈਨੇਡਾ 'ਚ ਨੇ, ਉਚੇਚਾ ਤੌਰ ਤੇ ਉਹਨਾਂ ਦੇ ਕੋਈ ਸਿੰਘ ਆਏ ਨੇ। ਹੁਣ ਮੈਨੂੰ ਕੱਲ੍ਹ ਰਾਤੀ ਇਹੀ ਸੁਨੇਹਾ ਦਿੱਤਾ ਕਿ ਬਾਬਾ ਜੀ, ਹੱਥ ਜੋੜ ਕੇ ਮੈਂ ਬੇਨਤੀ ਕਰੋ ਕਿ ਕੋਈ ਕਾਹਲੀ ਵਿੱਚ ਐਸਾ ਕਦਮ ਨਾ ਕਰਿਓ ਕਿ ਹੋਰ ਬੜੇ ਅਕਾਲੀ ਦਲ ਨੇ, ਇੱਕ ਨਵਾਂ ਅਕਾਲੀ ਦਲ ਸਾਡਾ ਵੀ ਖੜ੍ਹਾ ਰਹਿ ਜਾਏਗਾ। ਇਸ ਕਾਰਜ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਸਾਨੂੰ ਸਿਰ ਜੋੜਨ ਦੀ ਲੋੜ ਹੈ। ਜੋ ਗੁਰੂ ਦਾ ਆਦੇਸ਼ ਹੈ, ਹੋਏ ਇਕੱਤਰ ਮਿਲੋ ਮਿਲ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੇ ਸਫਾ ਵਿਛਾਈ। ਗੁਰੂ ਕਿਰਪਾ ਕਰੇ, ਗੁਰੂ ਨਾਨਕ ਰਹਿਮਤ ਕਰੇ, ਅਕਾਲ ਪੁਰਖ ਬਰਕਤਾਂ ਤੇ ਰਹਿਮਤਾਂ ਦੇ ਭੰਡਾਰ ਇਸ ਕੌਮ ਦੇ ਵਿੱਚ ਜਿਹਨੂੰ ਆਪਣਾ ਰੂਪ ਦਿੱਤਾ ਬਾਪੂ ਨੇ, ਔਰ ਸਾਡੇ ਸਿਰਾਂ ਤੇ ਸਾਨੂੰ ਵੇਖ ਕੇ ਆਪਣੇ ਪਰਿਵਾਰ ਦਾ ਪਰਵਾਹ ਨਾ ਕੀਤਾ। ਔਰ ਕੀ ਕਿਹਾ ਸੀ, "इन पुत्रन के सीस पे वार दिए सब चार, चार मुए तो क्या हुआ, जीवत कई हजार।" ਗੁਰਮੁਖ ਪਿਆਰਿਓ, ਇਸ ਸਮੇਂ ਤੇ ਇਸ ਪਾਕ ਪਵਿੱਤਰ ਦਿਹਾੜੀ ਦਾਤਾ ਰਹਿਮਤ ਕਰੇ। ਗੁਰੂ ਰਾਮਦਾਸ ਪਾਤਸ਼ਾਹ ਦੀ ਧਰਤੀ ਹੈ ਔਰ ਫਿਰ ਉਸ ਅਕਾਲੀ ਫੂਲਾ ਸਿੰਘ ਦਾ ਦਰਬਾਰ ਹੈ, ਜਿਸ ਦੇ ਚਰਨਾਂ ਵਿੱਚ ਵੀ ਬੇਨਤੀ ਕਰੀਏ, ਅਕਾਲੀ ਫੂਲਾ ਸਿੰਘ ਜੀ, ਆਪਣੀ ਵਰਗੀ ਰੂਹ ਪੈਦਾ ਕਰੋ। ਅੱਜ ਕੌਮ ਮੰਗ ਕਰਦੀ ਹੈ। ਇਤਨੀ ਸੇਵਾ ਪ੍ਰਵਾਨ ਕਰਨੀ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੇਦੀ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਸੋ ਸਾਧ ਸੰਗਤ ਜੀ, ਅੱਜ ਇੱਕ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਇਤਿਹਾਸਕ ਦਿਨ ਵੀ ਹੈ। ਅੱਜ ਦੇ ਦਿਨ 11 ਅਗਸਤ 1740 ਨੂੰ ਬਾਬਾ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਜੀ ਨੇ ਮੱਸਾ ਰੰਗੜ ਦਾ, ਜੋ ਦਰਬਾਰ ਸਾਹਿਬ ਦੀ ਬੇਅਦਬੀ ਕਰ ਰਿਹਾ ਸੀ, ਉਸ ਦਾ ਸਿਰ ਲਾਹ ਕੇ ਸ੍ਰੀ ਦਰਬਾਰ ਸਾਹਿਬ ਦੀ ਮਹਾਨ ਪਵਿੱਤਰਤਾ ਨੂੰ ਬਹਾਲ ਰੱਖਣ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਪਾਇਆ ਸੀ। ਸੋ ਅੱਜ ਉਹਨਾਂ ਮਹਾਨ ਯੋਧਿਆਂ ਨੂੰ ਜਿੱਥੇ ਯਾਦ ਕਰਦੇ ਹਾਂ, ਉੱਥੇ ਉਹਨਾਂ ਅੱਗੇ ਸੀਸ ਵੀ ਝੁਕਾਉਂਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਉਹ ਮਹਾਨ ਸਾਡੀਆਂ ਪੰਥਕ ਸ਼ਖਸੀਅਤਾਂ, ਪੰਥਕ ਯੋਧੇ, ਪੰਥਕ ਲੋਕ, ਜਿਨ੍ਹਾਂ ਨੇ ਆਪਦੇ ਆਪ ਕੁਰਬਾਨ ਕਰਕੇ ਪੰਥ ਦੀ ਚੜ੍ਹਦੀ ਕਲਾ ਨੂੰ ਹਮੇਸ਼ਾ ਲੋਚਦੇ ਰਹੇ, ਅੱਜ ਦਾ ਸਿਰਜਿਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਨੂੰ ਆਪਦੇ ਰੋਲ ਮਾਡਲ ਮੰਨ ਕੇ ਕੌਮ ਦੀ ਅਗਵਾਈ ਕਰੇ। ਇਹ ਸਾਡੀ ਸਾਰਿਆਂ ਦੀ ਅਰਦਾਸ ਬੇਨਤੀ ਹੈ। ਸੋ ਮੈਂ ਅਗਲਾ ਪ੍ਰੋਗਰਾਮ ਹੈ ਜਿਹੜਾ ਸਾਡਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰੋਗਰਾਮ ਕੀ ਹੈ। ਦੋ ਵੱਡੇ ਅਹੁਦੇ, ਪੰਥਕ ਕੌਂਸਲ ਅਤੇ ਪੰਥਕ ਕੌਂਸਲ ਦੇ ਚੇਅਰਮੈਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਇਹ ਦੋਨਾਂ ਸ਼ਖਸੀਅਤਾਂ ਦੇ ਚੋਣ ਪ੍ਰਕਿਰਿਆ ਮੁਕੰਮਲ ਹੋਣੀ ਹੈ। ਉਸ ਤੋਂ ਬਾਅਦ ਤਿੰਨ ਮਤੇ ਨੇ ਜਿਹੜੇ ਪੰਜਾਬ ਦੀ, ਪੰਥ ਦੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਭਵਿੱਖ ਦੀ ਰਣਨੀਤੀ, ਭਵਿੱਖ ਦੀ ਦਿਸ਼ਾ ਤੈਅ ਕਰਨਗੇ। ਉਹ ਮਤੇ ਨੇ ਜਿਹੜੇ, ਉਹ ਵੀ ਇੱਥੋਂ ਪੜ੍ਹ ਕੇ ਪੜ੍ਹੇ ਜਾਣਗੇ ਔਰ ਸੰਗਤ ਦੀ ਪ੍ਰਵਾਨਗੀ ਲਈ ਜਾਏਗੀ। ਸਾਡੇ ਸਤਿਕਾਰਯੋਗ ਅਬਜ਼ਰਵਰ ਨੇ ਇਸ ਚੋਣ ਪ੍ਰਕਿਰਿਆ ਦੇ, ਸਾਡੇ ਸਾਰਿਆਂ ਨਾਲੋਂ ਸੀਨੀਅਰ ਵੀ ਨੇ, ਬਜ਼ੁਰਗ ਨੇ, ਬੜੇ ਦੂਰ ਅੰਦੇਸ਼ ਨੇ ਔਰ ਬਹੁਤ ਹੀ ਮੈਂ ਸਮਝਦਾ ਸੂਝਵਾਨ ਨੇ, ਜਿਨ੍ਹਾਂ ਦਾ ਇਸ ਕਮੇਟੀ ਨੂੰ ਚਲਾਉਣ ਵਿੱਚ, ਅਗਵਾਈ ਕਰਨ ਵਿੱਚ ਸਭ ਨਾਲੋਂ ਵੱਡਾ ਅਹਿਮ ਯੋਗਦਾਨ ਰਿਹਾ, ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, ਉਹ ਸਾਡੇ ਅਬਜ਼ਰਵਰ ਨੇ। ਮੈਂ ਉਹਨਾਂ ਦੀ ਇਜਾਜ਼ਤ ਨਾਲ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਜੋ ਪੰਥਕ ਕੌਂਸਲ ਸਥਾਪਿਤ ਕਰਨੀ ਹੈ, ਉਹਦਾ ਮਤਾ ਹੈ ਜਿਹੜਾ ਸੰਗਤ ਦੇ ਸਨਮੁਖ ਰੱਖਣ। ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ।
ਸਿੱਖ ਕੌਮ ਦੇ ਮਹਾਨ ਜਰਨੈਲ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਇਸ ਪਵਿੱਤਰ ਸਥਾਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਰੂਪ ਵਿੱਚ ਹਾਜ਼ਰ ਸੰਤ ਮਹਾਂਪੁਰਸ਼, ਪੰਥ ਦੀਆਂ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ ਅਤੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਸਾਹਿਬਾਨ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕੋਟ ਕੋਟ ਧੰਨਵਾਦ ਕਰਦਾ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਜੋ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ, ਜੋ ਭਰਤੀ ਕਮੇਟੀ ਬਣਾਈ ਗਈ ਸੀ ਅਤੇ ਜਿਸ ਦੇ ਵਿੱਚ ਪੰਜੇ ਹੀ ਮੈਂਬਰਾਂ ਨੇ ਬੜੀ ਹੀ ਇਮਾਨਦਾਰੀ ਦੇ ਨਾਲ, ਬੜੀ ਹੀ ਤਨਦੇਹੀ ਦੇ ਨਾਲ, ਬੜੀ ਹੀ ਪਾਰਦਰਸ਼ਤਾ ਦੇ ਨਾਲ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਉਸ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜੋ ਕਾਰਜ ਸ਼ੁਰੂ ਕੀਤਾ ਗਿਆ ਸੀ, ਉਸ ਨੂੰ ਅੱਜ ਮੁਕੰਮਲ ਕੀਤਾ ਜਾ ਰਿਹਾ ਹੈ। ਸੋ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ, ਕਿਉਂਕਿ ਇਹ ਕਾਰਜ ਕੋਈ ਸੌਖਾ ਕਾਰਜ ਨਹੀਂ ਸੀ। ਆਦੇਸ਼ ਜਾਰੀ ਹੋਏ ਸਨ ਸਿੰਘ ਸਾਹਿਬਾਨ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ, ਲੇਕਿਨ ਇੱਕ ਧੜੇ ਵੱਲੋਂ ਉਹਨਾਂ ਆਦੇਸ਼ਾਂ ਦੀ ਉਲੰਘਣਾ ਕੀਤੀ ਗਈ। ਉਲੰਘਣਾ ਕਰਕੇ, ਭਰਤੀ ਜਾਅਲੀ ਕਰਕੇ ਇੱਕ ਧੜੇ ਦਾ ਪ੍ਰਧਾਨ ਚੁਣ ਲਿਆ ਗਿਆ, ਲੇਕਿਨ ਸਾਨੂੰ ਕਮੇਟੀ ਨੂੰ ਜੋ ਆਦੇਸ਼ ਹੋਏ ਸੀਗੇ ਉਸ ਤੇ ਪਹਿਰਾ ਦੇਣਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਹੈ ਉਸ ਨੂੰ ਮੰਨਣਾ ਹਰ ਸਿੱਖ ਦਾ ਇੱਕ ਫਰਜ਼ ਬਣਦਾ। ਸੋ ਕੋਸ਼ਿਸ਼ ਕੀਤੀ ਕਮੇਟੀ ਨੇ ਕਿ ਉਸ ਆਦੇਸ਼ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ, ਸਾਰੇ ਹੀ ਪੰਥ ਦਰਦੀਆਂ ਦੇ ਯਤਨਾਂ ਸਦਕਾ ਇਹ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਸੰਗਤ ਦਾ, ਸਮੁੱਚੇ ਪੰਜਾਬੀਆਂ ਦਾ, ਹਰ ਵਰਗ ਦੇ ਲੋਕਾਂ ਦਾ, ਹਰ ਧਰਮ ਦੇ ਲੋਕਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ।
ਲੱਖਾਂ ਦੀ ਗਿਣਤੀ ਦੇ ਵਿੱਚ ਇਹ ਭਰਤੀ ਹੋਈ ਅਤੇ ਭਰਤੀ ਦੇ ਵਿੱਚ ਹਰੇਕ ਮੈਂਬਰ ਦਾ ਆਧਾਰ ਕਾਰਡ, ਟੈਲੀਫੋਨ ਨੰਬਰ, ਐਡਰੈਸ, ਕਿਉਂਕਿ ਇਸ ਢੰਗ ਦੇ ਨਾਲ ਮੈਂ ਨਹੀਂ ਸਮਝਦਾ ਕਿ ਕਦੇ ਭਰਤੀ ਹੋਈ ਹੋਊਗੀ। ਸੋ ਜੋ ਸਾਨੂੰ ਆਦੇਸ਼ ਹੋਏ ਸੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਤੇ ਪਹਿਰਾ ਦਿੰਦਿਆਂ ਇਹ ਭਰਤੀ ਜਿਹੜੀ ਕੀਤੀ ਗਈ, ਬੜੇ ਪਾਰਦਰਸ਼ੀ ਢੰਗ ਦੇ ਨਾਲ ਸਾਰੇ ਡੈਲੀਗੇਟ ਚੁਣੇ ਗਏ ਅਤੇ ਅੱਜ ਉਹਨਾਂ ਡੈਲੀਗੇਟ ਸਾਹਿਬਾਨ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਨੀ ਹੈ। ਸੋ ਇਸ ਲਈ ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਸਮੁੱਚੀ ਸਿੱਖ ਸੰਗਤ ਦਾ, ਸਾਰੇ ਹੀ ਪੰਜਾਬੀਆਂ ਦਾ ਅਤੇ ਸਾਰੀ ਲੀਡਰਸ਼ਿਪ ਦਾ, ਸਾਰੇ ਹੀ ਡੈਲੀਗੇਟ ਸਾਹਿਬਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜੋ ਤੁਸੀਂ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ। ਸੋ ਅੱਜ ਜੋ ਮਤਾ ਪੇਸ਼ ਕਰਨ ਦੀ ਗੱਲ ਕੀਤੀ ਗਈ ਹੈ, ਸੋ ਸਭ ਤੋਂ ਪਹਿਲਾਂ ਮੈਂ ਇਹ ਮਤਾ ਜਿਹੜਾ ਇਹ ਪੇਸ਼ ਕਰਨ ਜਾ ਰਿਹਾ। ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਅਤੇ ਉਭਾਰ ਲਈ ਹੇਠ ਦਿੱਤੇ ਮਤੇ ਪ੍ਰਵਾਨਗੀ ਲਈ ਰੱਖੇ ਜਾਂਦੇ ਹਨ। ਲੇਕਿਨ ਉਸ ਤੋਂ ਪਹਿਲਾਂ ਸਭ ਤੋਂ ਪਹਿਲਾ ਮਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਿਛਲੇ ਕੁਝ ਦਹਾਕਿਆਂ ਵਿੱਚ ਪੰਥਕ ਸਿਧਾਂਤਾਂ, ਸੰਸਥਾਵਾਂ ਅਤੇ ਪਰੰਪਰਾਵਾਂ ਵਿੱਚ ਰਾਜਨੀਤਿਕ ਦਖਲ ਕਾਰਨ ਆਏ ਨਿਗਾਰ ਨੂੰ ਦੂਰ ਕਰਨ ਲਈ ਪੰਥਕ ਕੌਂਸਲ ਦੀ ਸਥਾਪਨਾ ਕਰਨ ਦਾ ਮਤਾ ਪੇਸ਼ ਕੀਤਾ ਜਾਂਦਾ ਹੈ, ਤਾਂ ਕਿ ਸਿੱਖ ਸਿਆਸਤ ਉੱਪਰ ਧਰਮ ਦਾ ਕੁੰਡਾ ਕਾਇਮ ਰਹਿ ਸਕੇ। ਇਸ ਪੰਥਕ ਕੌਂਸਲ ਵਿੱਚ ਸਮੁੱਚੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਸਮਰਪਿਤ ਭਾਵਨਾ ਦੇ ਨਾਲ ਸਿੱਖ ਚਿੰਤਕ ਹੋਣਗੇ, ਜਿਹੜੇ ਪੰਥ ਦੀ ਚੜ੍ਹਦੀ ਕਲਾ ਤੇ ਖਾਲਸਾ ਜੀ ਦੇ ਬੋਲਬਾਲੇ ਉੱਪਰ ਸਿਧਾਂਤਕ ਪਹਿਰੇਦਾਰੀ ਕਰਨਗੇ। ਇਹ ਪੰਥਕ ਕੌਂਸਲ ਸਮੁੱਚੇ ਪੰਥ ਦੀ ਇਕਜੁੱਟਤਾ ਲਈ, ਪੰਥ ਦੀ ਏਕਤਾ ਲਈ, ਬਾਕੀ ਸੁਹਿਰਦ ਸਿੱਖ ਧਿਰਾਂ ਨਾਲ ਤਾਲਮੇਲ ਬਣਾਉਣ ਲਈ ਯਤਨ ਕਰੇਗੀ, ਤਾਂ ਕਿ ਸਮੁੱਚੀ ਸਿੱਖ ਸ਼ਕਤੀ ਨੂੰ ਕੇਂਦਰੀ ਸਿਧਾਂਤਕ ਧੁਰੇ ਨਾਲ ਇਕੱਤਰ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਭਵਿੱਖ ਵਿੱਚ ਆਪਣੇ ਸਾਰੇ ਫੈਸਲੇ ਪੰਥਕ ਕੌਂਸਲ ਦੀ ਸਹਿਮਤੀ ਨਾਲ ਹੀ ਕਰੇਗਾ। ਸੋ ਮੈਂ ਸਭ ਤੋਂ ਪਹਿਲਾਂ ਸੰਗਤ ਤੋਂ, ਸਾਰੇ ਡੈਲੀਗੇਟ ਸਾਹਿਬਾਨ ਤੋਂ ਇਸ ਪੰਥਕ ਕੌਂਸਲ ਦੀ ਸਥਾਪਨਾ ਕਰਨ ਦੀ ਪ੍ਰਵਾਨਗੀ ਲੈਣੀ ਚਾਹਾਂਗਾ। ਸੋ ਮੈਂ ਇੱਕ ਜੈਕਾਰਾ ਬੁਲਾਉਂਗਾ, ਤੁਸੀਂ ਸਾਰਿਆਂ ਨੇ ਸਹਿਮਤੀ ਦੇਣੀ ਆ। ਬੋਲੇ ਸੋ ਨਿਹਾਲ।
ਸੋ ਸਾਰੇ ਡੈਲੀਗੇਟ ਸਾਹਿਬਾਨ ਦਾ ਧੰਨਵਾਦ ਅਤੇ ਨਾਲ ਹੀ ਬੇਨਤੀ ਹੈ ਕਿ ਸਮੁੱਚੇ ਪੰਥ ਵੱਲੋਂ, ਸਮੁੱਚੀ ਸੰਗਤ ਵੱਲੋਂ, ਸਾਰੇ ਹੀ ਪੰਥ ਦਰਦੀਆਂ ਵੱਲੋਂ, ਸਾਰੀਆਂ ਹੀ ਧਾਰਮਿਕ ਸੰਸਥਾਵਾਂ ਵੱਲੋਂ।